ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਤੇ ਲੋ ਜੀ, ਚਾਹ ਬਣਾ ਲਈ। ਇੱਧਰ ਲਗਾਤੀ ਆ ਮਸ਼ੀਨ ਆਪਾਂ ਨੇ। ਮਸ਼ੀਨ ਜਿਹੜੇ ਰਾਤ ਧੋਤੇ ਗਏ ਸੀਗੇ ਕੁਛ ਕੁਛ, ਹੁਣ ਸਵੇਰੇ ਉਹ ਲਗਾਤੀ। ਦੁੱਧ ਮਿਣਤਾ, ਦੁੱਧ ਮਿਣ ਕੇ ਇੱਥੇ ਰੱਖਤੀਆਂ ਨੇ ਕੇਨੀਆਂ। ਇਹ ਪਤਾ ਨਹੀਂ ਪਰਚੀਆਂ ਲੈਣ ਗਏ ਜਾਂ ਪਤਾ ਨਹੀਂ ਕੀ। ਲੋ ਜੀ, ਇੱਧਰ ਭਾਈ ਵੀ ਆ ਗਏ ਬੋਰ ਕਰਨ ਵਾਲੇ, ਸਾਜਰੇ ਹੀ ਆ ਗਏ ਤਾਂ ਅੱਜ। ਚਲੋ ਵਧੀਆ, ਕੱਲ੍ਹ ਥੋੜ੍ਹਾ ਕੰਮ ਕਰਿਆ ਤੀ, ਅੱਜ ਆ ਗਏ ਸਾਜਰੇ, ਵਧੀਆ ਛੇਤੀ ਕੰਮ ਨਿਬੜ ਜੂਗਾ। ਦੇਖਦੇ ਆ ਕੈ ਦਿਨ ਲੱਗਣਗੇ, ਦੋ ਦਿਨ, ਤਿੰਨ ਦਿਨ। ਅਤੇ ਲੋ ਜੀ, ਹੁਣ ਇਹ ਆਪਾਂ ਕੱਪੜੇ ਜਿਹੜੇ ਅੰਦਰ ਸੁੱਕਣੇ ਪਾਏ ਸੀਗੇ ਚੱਕ ਦਨੇ ਆ। ਜਿਹੜੇ ਸੁੱਕੇ ਨੇ ਉਹ ਤਾਂ ਚੱਕ ਦਨੇ ਆ, ਜਿਹੜੇ ਗਿੱਲੇ ਨੇ ਚੱਲ ਫੋਲ ਦਨੇ ਆ। ਉਂਝ ਤਾਂ ਮੈਂ ਸੁਕਾ ਕੇ ਪਾਏ ਸੀਗੇ ਰਾਤ ਅੱਜ, ਵੈਸੇ ਤਾਂ ਸੁੱਕ ਗਏ ਹੋਣੇ। ਫਿਰ ਦੇਖਦੀ ਹਾਂ, ਖੋਲ੍ਹ ਦੂੰ ਰੱਸੀ, ਜੇ ਤਾਂ ਧੁੱਪ ਨਿਕਲੀ ਬਾਹਰ ਸੁੱਕਣੇ ਪਾ ਦੂੰ ਫਿਰ ਤਾਂ, ਨਹੀਂ ਅੰਦਰ ਪਏ ਰਹਿਣ ਦਿੰਦੇ ਆ। ਇਹ ਸਾਲਟਾਂ ਤੀਆਂ ਪੇਟ ਇਹਦੀਆਂ। ਅਤੇ ਲੋ ਜੀ, ਹੁਣ ਆਪਾਂ ਰਸੋਈ 'ਚ ਆ ਗਏ। ਪਹਿਲਾਂ ਇਹ ਕੱਢ ਦਨੇ ਨਾਲੇ ਤਾਂ ਕੱਪੜੇ, ਨਾਲੇ ਭਾਂਡੇ ਮਾਂਜ ਦਨੇ ਆ। ਕੇਨੀਆਂ ਆ ਗਈਆਂ ਦੁੱਧ ਵਾਲੀਆਂ, ਇੱਧਰ ਹੀ ਰੱਖਤੀਆਂ ਵੀ ਉੱਧਰ ਤਾਂ ਰੱਖ ਦੋ, ਭੀੜ ਕਰੀ ਪਈ ਆ ਰਸੋਈ 'ਚ ਇੰਨੀ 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 ਅੱਜ। ਲੋ ਜੀ, ਹੁਣ ਪਹਿਲਾਂ ਉੱਧਰ ਕਰਦੀ ਹਾਂ ਮੈਂ ਕੇਨੀਆਂ ਭਾਂਡੇ ਮਾਂਜਣ ਵਾਲੀ ਜਗ੍ਹਾ 'ਤੇ ਸਾਰੀਆਂ, ਫਿਰ ਇਹਨਾਂ ਨੂੰ ਮਾਂਜੂਗੀ। ਅਤੇ ਲੋ ਜੀ ਵਾਹਿਗੁਰੂ ਜੀ, ਇੱਧਰ ਇਕੱਠੇ ਕਰਕੇ ਹੁਣ ਆਪਾਂ ਮਾਂਜਦੇ ਹਾਂ, ਸਾਫ਼ ਕਰ ਦਿੰਦੇ ਹਾਂ, ਨਾਲੇ ਤਾਂ ਰਸੋਈ 'ਚੋਂ ਭੀੜ ਘੱਟ ਜੂਗੀ। ਪਹਿਲਾਂ ਇਹ ਚਾਹ ਚੂਹ ਵਾਲੇ ਮਾਂਜ ਤੇ ਛੋਟੇ ਮੋਟੇ, ਅਤੇ ਹੁਣ ਇਹ ਕੇਨੀਆਂ ਮਾਂਜਤੀਆਂ ਪਹਿਲਾਂ, ਹੁਣ ਧੋ ਦੇਣੀ ਆ ਮੈਂ। ਧੋ ਧੋ ਕੇ ਉੱਪਰ ਚਿਣ ਦੇਣੀ ਆ, ਥੋੜ੍ਹੀ ਜਿਹੀ ਭੀੜ ਤਾਂ ਘਟੂਗੀ ਰਸੋਈ 'ਚੋਂ, ਫਿਰ ਉਸ ਤੋਂ ਬਾਅਦ ਲਾਹਾਂਗੇ ਰੋਟੀ। ਅਤੇ ਲੋ ਜੀ, ਕੇਨੀਆਂ ਉੱਪਰ ਚਿਣਤੀਆਂ ਸਾਰੀਆਂ ਅਤੇ ਹੁਣ ਲਾ ਦਨੇ ਆਪਾਂ ਰੋਟੀ। ਅਤੇ ਲੋ ਜੀ ਵਾਹਿਗੁਰੂ ਜੀ, ਹੁਣ ਇੱਧਰ ਮਸ਼ੀਨ ਚੱਲ ਰਹੀ ਆ ਵਿੱਚੇ ਕੱਪੜੇ ਧੋਣ ਵਾਲੀ। ਅੱਜ ਲਾਈਟ ਵਧੀਆ ਚੱਲ ਰਹੀ ਆ, ਹਲੇ ਪਾਣੀ ਆ ਰਿਹਾ ਟੈਂਕੀ 'ਚ ਵਧੀਆ। ਅਤੇ ਮੈਂ ਹੁਣ ਝੱਲ ਦੂੰਗੀ, ਮੈਨੂੰ ਵੀ ਹੁਣ ਲਾਲਚ ਹੋ ਗਿਆ ਵੀ ਇਹ ਧੋਏ ਦੂੰ। ਪਹਿਲਾਂ ਇਹ ਸੀਗਾ ਵੀ ਜਿੰਨੇ ਕੁ ਆਊਗਾ ਪਾਣੀ ਉਨੇ ਕੁ ਧੋ ਦੂੰ, ਆਥਣੇ ਧੋ ਦੂੰ, ਕੱਲ੍ਹ ਤੱਕ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਕਰਕੇ ਦੋ ਦਿਨਾਂ 'ਚ ਧੋ ਦੂੰ, ਹੋਰ ਕੀ ਆ। ਪਰ ਅੱਜ ਮੈਨੂੰ ਲੱਗਦਾ ਵਧੀਆ ਹੀ ਸੜਤੀ ਖਾਸੀ ਉਹ। ਅਤੇ ਚੱਲ ਰਹੀ ਹੈ। ਇੱਧਰ ਆਪਾਂ ਕੱਪੜੇ ਧੋ ਦਿੰਦੇ ਹਾਂ, ਕੱਪੜੇ ਧੋ ਕੇ ਫਿਰ ਸੁੱਕਣੇ ਪਾਵਾਂਗੇ। ਰਸੋਈ ਤਾਂ ਕਰਤੀ ਸਾਫ਼ ਮੈਂ, ਰਸੋਈ ਸਾਫ਼ ਕਰਕੇ ਹੁਣ ਮੈਂ ਰੋਟੀ ਲਾ ਦਾਂ। ਰੋਟੀ ਲਾ ਕੇ ਫਿਰ ਨਾਲੇ ਤਾਂ ਮੇਰਾ ਰੋਟੀ ਟੁੱਕ ਦਾ ਕੰਮ ਨਿਬੜ ਜੂਗਾ ਅਤੇ ਨਾਲੇ ਕੱਪੜਿਆਂ ਦਾ। ਰਸੋਈ 'ਚ ਲਗਾਉਣੀ ਆ ਮੈਂ ਮਸ਼ੀਨ, ਹੇਠਾਂ ਤੇ ਜਗ੍ਹਾ ਹੈ ਨਹੀਂ ਹਲੇ, ਦੇਖਾਂਗੇ ਕਦੋਂ ਬਣੂ, ਕੀ ਹੋਊਗਾ। ਅਤੇ ਲੋ ਜੀ, ਹੁਣ ਮੈਂ ਰੋਟੀਆਂ ਚੋਪੜਦਾ ਨਾਲ ਦੀ ਨਾਲ, ਫਿਰ ਦੁਪਹਿਰੇ ਦੇਖਾਂਗੇ, ਲਾ ਲਾਂਗੇ ਜੇ ਖਾਣੀ ਹੋਈ।
ਅਤੇ ਲੋ ਜੀ ਵਾਹਿਗੁਰੂ ਜੀ, ਹੁਣ ਰੋਟੀ ਲਾ ਲਈਏ ਪਹਿਲਾਂ, ਫਿਰ ਮਿਲਦੇ ਹਾਂ। ਰੋਟੀ ਦਾ ਤਾਂ ਕੰਮ ਨਿਬੇੜਤਾ ਆਪਾਂ, ਰਹਿ ਗਈਆਂ ਸੀਗੀਆਂ ਦੋ ਰੋਟੀਆਂ। ਹੁਣ ਕਰ ਦਈਏ ਗੈਸ ਸਾਫ਼ ਕੰਸ। ਪਹਿਲਾਂ ਗੈਸ ਕਰਤਾ ਉੱਧਰ, ਇੰਨੇ ਹੋਊ ਠੰਡਾ, ਉਸ ਤੋਂ ਬਾਅਦ ਇਹ ਕੰਸ ਸਾਫ਼ ਕਰ ਦਿੰਦੇ ਹਾਂ। ਇਹ ਡੋਲਤੀ ਦਾਲ, ਦਾਲ ਵੀ ਡੁੱਲੀ ਪਈ ਆ। ਇਹ ਪਹਿਲਾਂ ਕੰਸ ਸਾਹਮਣੇ ਕੰਧ ਸਾਫ਼ ਕਰ ਦੇਣੀ ਆ ਅਤੇ ਉਸ ਤੋਂ ਬਾਅਦ ਫਿਰ ਉਹ ਨੀਚੇ ਕੰਸ 'ਤੇ, ਸੈਲਫ 'ਤੇ, ਵਿੱਚ ਸੈਲਫ ਕਹਿੰਦੇ ਨੇ, ਵਿੱਚ ਕੰਸ। ਲਓ ਜੀ, ਇਹ ਟਾਕੀ 'ਚ ਵੀ ਛਿੱਟੇ ਪੈ ਜਾਂਦੇ ਨੇ ਇਹਦੇ ਸਬਜ਼ੀ ਦੇ, ਦਾਲ ਸਬਜ਼ੀ ਦੇ। ਇਹ ਵੀ ਸਾਫ਼ ਕਰਤਾ, ਨੀਚੋਂ ਸਾਫ਼ ਕਰਤਾ ਸਾਰਾ ਅਤੇ ਫਿਰ ਕਰਾਂਗੇ ਗੈਸ ਸਾਫ਼। ਲਓ ਜੀ, ਇੱਧਰ ਸਫਾਈ ਹੋ ਗਈ ਸਾਰੀ, ਕੰਮ ਨਿਬੜ ਗਿਆ ਆਪਣਾ, ਵਿਹਲੇ ਹੋ ਗਏ ਰਸੋਈ 'ਚੋਂ। ਅਤੇ ਵਿਹਲੇ ਹੋ ਕੇ ਚਾਹ ਪਾਣੀ ਕਰਕੇ ਹੁਣ ਆਪਾਂ ਕੱਪੜੇ ਪਾਏ ਸਾਰੇ। ਹੁਣ ਮੈਂ ਚਾਦਰਾਂ ਵੀ ਧੋਤੀਆਂ, ਪਾਣੀ ਵਧੀਆ ਆ ਰਿਹਾ ਸੀਗਾ। ਜਿਹੜੇ ਗਿੱਲੇ ਸੀਗੇ ਉਹ ਪਾਏ, ਲੋਰਾਂ ਲੂਰਾਂ ਟੀ ਸ਼ਰਟਾਂ ਬੇਟੇ ਦੀਆਂ, ਜਿਹੜੇ ਸੁੱਕ ਗਏ ਨੇ ਉਹ ਰੱਖ ਤੇ ਚਿਣ ਤੇ ਅਤੇ ਗਿੱਲੇ ਪਾ ਤੇ ਸਾਰੇ। ਅਤੇ ਹੋਰ ਧੋਤੇ ਨੇ ਇਹਨਾਂ ਦੇ ਲੋਰਾਂ ਲਾਰਾਂ ਡੰਗਰਾਂ ਵਾਲੀਆਂ, ਬਹੁਤ ਹੋਏ ਪਏ ਅਤੇ ਗੰਦੇ, ਬਹੁਤ ਖਰਾਬ। ਚਲੋ ਜੀ, ਸੁੱਕ ਜਾਣਗੇ ਵਧੀਆ। ਧੁੱਪ ਹੈ, ਧੁੱਪ ਹੈ ਵੀ ਦੁਪਹਿਰਾ ਟਾਟਕਾ, ਬਾਰਾਂ ਵੱਜ ਗਏ ਮੈਨੂੰ। ਅਤੇ ਚਲੋ ਸੁੱਕ ਜਾਣਗੇ ਸ਼ਾਮ ਤੱਕ ਸਾਰੇ। ਨਾਲੇ ਚਾਦਰਾਂ ਚੱਕਤੀਆਂ, ਧੋਤੀਆਂ ਅਤੇ ਨਾਲੇ ਕੱਪੜੇ ਸੁੱਕ ਜਾਣਗੇ। ਅਤੇ ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਮਾਰ ਕੇ ਆਉਂਦੇ ਹਾਂ ਗੇੜਾ ਬਾਹਰ। ਬਾਹਰ ਗੇੜਾ ਮਾਰ ਕੇ ਆਉਂਦੇ ਹਾਂ, ਦੇਖੀਏ ਕੀ ਕਰਦੇ ਨੇ। ਇਹ ਖੜ੍ਹੀ ਆ ਮਸ਼ੀਨ ਬੋਰ ਕਰਨ ਵਾਲੀ ਅਤੇ ਇੱਧਰ ਪਏ ਨੇ ਇਹ ਪੈਪ ਅਤੇ ਇਹ ਵੱਡੇ ਲੱਗਦੇ ਨੇ ਪੈਪ ਮੈਨੂੰ, ਇਹ ਛੋਟੇ ਲੱਗਦੇ ਨੇ। ਚਲੋ ਜੀ, ਅਤੇ ਲੋ ਜੀ, ਇੱਧਰ ਕਰ ਰਹੇ ਨੇ ਬੋਰ ਇਹ ਕੰਧ ਦੇ ਲਵੇ। ਇੱਥੇ ਹੈਗੀ ਆਪਣੀਆਂ ਟੂਟੀਆਂ, ਇੱਥੇ ਟੂਟੀ ਦਾ ਸੰਪਰਕ ਹੋ ਜਾਣਾ, ਜਿੱਥੋਂ ਪਾਣੀ ਵਾਲੀ ਟੈਂਕੀ ਦਾ ਪਾਣੀ ਜਾਂਦਾ ਉੱਥੇ ਹੀ ਇਹ ਹੋ ਜਾਣਾ। ਇਹਨਾਂ ਨੂੰ ਜੋੜ ਲਾ ਦੇਣਗੇ। ਇਹਨਾਂ ਨੂੰ ਲੱਗਿਆ ਸਕਾਲਾ ਉਰੇ, ਮੈਨੂੰ ਲੱਗਦਾ ਇਹਨਾਂ ਨੇ ਉਰੀ ਕਰਾਤਾ, ਉਰੀ ਕਰਾਤਾ। ਇਹ ਮਿੱਟੀ ਨਿਕਲਦੀ ਆ ਵਿੱਚ, ਪਾਂਡੂ ਲੱਗਿਆ ਮੈਨੂੰ। ਅਤੇ ਲੋ ਜੀ, ਬੋਰ ਵਾਲੇ ਬੋਰ ਕਰ ਰਹੇ ਨੇ। ਹੁਣ ਗਏ ਵੇ ਨੇ ਉਹ ਰੋਟੀ ਖਾਣ ਚ ਘਰੇ ਵਗ ਗਏ। ਦੁਪਹਿਰੇ ਡੇਢ ਵਜੇ ਤੇ ਗਏ ਵੇ ਨੇ, ਹਲੇ ਆਏ ਨਹੀਂ ਦੇ ਦੋ ਵੱਜ ਗਏ। ਅਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਵਾਪਸ ਆਪਣੇ ਘਰੇ।
ਅੱਜ ਇੰਨੇ ਦਿਨਾਂ ਬਾਅਦ ਕਿਉਂ ਆਏ ਆ? ਕਿੱਥੇ ਵਗ ਗਿਆ? ਕਿੱਥੇ ਵਗ ਗਿਆ ਤੀ? ਕਿੱਥੇ ਭੁੱਖ ਲੱਗੀ ਆ? ਕਿੱਥੇ ਵਗ ਗਿਆ ਤੀ? ਤੇਰਾ ਕੌਲਾ ਵੀ ਨਹੀਂ ਮਾਰਿਆ ਚੱਕ ਕੇ, ਪਤਾ ਨਹੀਂ ਕਿੱਧਰ ਮਾਰਿਆ। ਲੈ ਲਓ ਪਤਾ ਲੈ, ਉਹ ਤੇ ਕੌਲਾ ਵੀ ਨਹੀਂ ਸੋਨੀ ਇਹਦਾ ਕੌਲਾ। ਖੜ ਜਾ, ਹੁਣ ਦੁੱਧ ਲਿਆਉਣੀ ਆ।
ਆ ਜਾ, ਚੱਕ ਦੁੱਧ ਪੀ, ਪੀ ਲਾ, ਫਿਰ ਨੋਹਾ ਹੋ ਜੂ, ਡੁੱਲ ਜੂ ਇੰਨਾ। ਲੈ ਇੱਥੇ ਉੱਚਾ ਨੀਵਾਂ।
ਲੋ ਜੀ ਵਾਹਿਗੁਰੂ ਜੀ, ਮਾਣੋ ਦੁੱਧ ਪੀ ਰਹੀ ਆ, ਕਈ ਦਿਨਾਂ ਪਿੱਛੋਂ ਆਈ ਆ ਅੱਜ ਵਿਚਾਰੀ, ਭੁੱਖ ਲੱਗੀ ਪਈ ਐ ਇਹਨੂੰ, ਮਿਊ ਮਿਊ ਕਰਦੀ ਸੀ ਗੇਟ ਮੂਹਰੇ, ਤਾਂ ਮੈਂ ਦੇਖ ਲਈ ਐ, ਇੰਨਾ ਸ਼ੁਕਰ ਵਿਚਾਰੀ ਨਹੀਂ ਰੋਈ ਜਾਂਦੀ ਬੈਠੀ ਧੁੱਪੇ। ਤੇ ਲੋ ਜੀ, ਹੁਣ ਚਾਹ ਕਰਦੀ ਏ ਉੱਧਰ ਉਹਨਾਂ ਲਈ। ਇਹ ਪਾ ਲਿਆ ਮਿੱਠਾ, ਚਾਹ ਪੱਤੀ, ਇੱਕ ਕੱਪ ਪਾਣੀ ਦਾ ਪਾ ਲਿਆ ਅਤੇ ਹੁਣ ਦੁੱਧ ਪਾਉਂਦੇ ਹਾਂ। ਦੁੱਧ ਪਾਉਂਦੀ ਹੁੰਦੀ ਹਾਂ ਮੈਂ ਮਿਣ ਕੇ, ਤਾਂ ਮੈਨੂੰ ਆਦਤ ਆ, ਮੈਂ ਐਵੇਂ ਪਾਉਂਦੀ ਨਹੀਂ, ਵੱਧ ਨਹੀਂ ਪਾਉਂਦੀ, ਘੱਟ ਨਹੀਂ। ਅਤੇ ਲੋ ਜੀ, ਪਤਾ ਲੱਗ ਗਿਆ ਹੁਣ ਇੱਕ ਕੱਪੀ ਪਾਤੀ, ਹੁਣ ਇਹ ਕੌਲੀ ਇੱਕ ਕੱਪੀ 'ਚ ਪੈ ਜਾਂਦੀ ਹੈ। ਹੁਣ ਪਾ ਦੇਣੀ ਆ ਤਿੰਨ ਕੌਲੀਆਂ ਪਾ ਦਿੰਦੇ ਹਾਂ ਦੁੱਧ ਦੀਆਂ, ਇੱਕ ਪਾਣੀ ਦੀ ਪਾ ਲਈ, ਦੋ ਹੋ ਗਈਆਂ ਅਤੇ ਇਹ ਹੋ ਗਈ ਤਿੰਨ। ਅਤੇ ਲੋ ਜੀ, ਤਿੰਨ ਕੌਲੀਆਂ ਪਾਤੀਆਂ ਦੁੱਧ ਦੀਆਂ, ਇੱਕ ਪਾਣੀ ਦੀ, ਵਧੀਆ ਚਾਹ ਬਣੂਗੀ। ਅਤੇ ਇਹਨੂੰ ਢੱਕ ਦੇਣੀ ਇੰਨੇ ਮੈਂ, ਇਹਨੇ ਰਿੱਝ ਜੂਗੀ। ਇਹ ਪਹਿਲਾਂ ਬਣਾਈ ਆ ਬੇਟੇ ਨੇ ਚਾਹ, ਦੇਖੋ ਕੀ ਕਰਿਆ ਪਿਆ ਪੱਤੀ ਰਿੱਝ ਰਿੱਝ ਕੇ, ਅਤੇ ਦੁਪਹਿਰ ਦੀ ਉਹਨੇ ਬਣਾਤੀ ਸੀਗੀ। ਇਹ ਕੌਲੀ ਮੈਂ ਇਹਦੇ ਨਾਲ ਹੀ ਧੋ ਦੇਣੀ ਆ, ਦੁੱਧ ਕੱਢ ਦੇਣੀ ਆ ਜੱਗ 'ਚ। ਅਤੇ ਲਓ ਜੀ, ਜੱਗ 'ਚ ਕੱਢ ਕੇ ਇਹਦੇ 'ਚ ਮਾਂਜਿਆ ਜਾਊਗਾ, ਇਹਦੇ 'ਚ ਫਿਰ ਸ਼ਾਮ ਨੂੰ ਦੁੱਧ ਪਾਉਣਾ ਹੋਊਗਾ। ਅਤੇ ਲਓ ਜੀ, ਹੁਣ ਬਣਾ ਲੈਂਦੇ ਹਾਂ ਸੇਵੀਆਂ ਆਪਾਂ। ਮੈਂ ਤਾਂ ਰੋਟੀ ਲੱਗਦੀ ਸੀਗੀ, ਕਹਿੰਦੇ ਸੇਵੀਆਂ ਬਣਾ ਲਈ। ਲਓ ਜੀ, ਦੁੱਧ ਗਰਮ ਕਰ ਲਿਆ ਆਪਣਾ, ਰਿੱਝ ਗਿਆ ਵਧੀਆ, ਅਤੇ ਹੁਣ ਇਹ 'ਤੇ ਪਾਤੀਆਂ ਸੇਵੀਆਂ। ਮਿੱਠਾ ਪਾਵਾਂਗੇ ਫੇਰ, ਚੀਨੀ ਤਾਂ ਮੈਂ ਪਾਉਂਦੀ ਨਹੀਂ ਵੈਸੇ, ਬੇਟਾ ਤਾਂ ਫਿਰ ਸ਼ੱਕਰ ਪਾਊਗਾ ਹੀ ਪਾਊਗਾ ਜੇ ਚੀਨੀ ਪਾਈ ਵੀ ਹੋਵੇ, ਅਤੇ ਫਿਰ ਮੈਂ ਅੱਜ ਪਾਉਂਦੀ ਓ ਨਹੀਂ ਹੈਗੀ, ਬਾਅਦ 'ਚ ਜਿਹਨੇ ਖਾਣੀ ਹੋਊਗੀ ਸ਼ੱਕਰ ਪਾ ਕੇ ਬਾਅਦ 'ਚ ਖਾ ਲੈਣਗੇ। ਅਤੇ ਲੋ ਜੀ, ਰਿੱਝ ਗਈਆਂ ਨੇ ਸੇਵੀਆਂ ਆਪਣੀਆਂ, ਲਾਹ ਕੇ ਰੱਖ ਦਿੰਦੇ ਹੁਣ ਫਰਿੱਜ 'ਚ, ਇੰਨੇ ਠੰਡੀਆਂ ਹੋ ਜਾਣਗੀਆਂ ਬਾਹਰ, ਫਿਰ ਫਰਿੱਜ 'ਚ ਰੱਖ ਦਾਂਗੇ ਇੰਨੇ। ਅਤੇ ਲੋ ਜੀ, ਇੰਨੇ ਬਾਹਰ ਹੀ ਰੱਖ ਦਿੰਦੇ ਹਾਂ, ਫਿਰ ਫਰਿੱਜ 'ਚ ਰੱਖ ਕੇ ਖਾਊਗਾ ਤਾਂ ਜਦੋਂ ਆਊਗਾ ਇੰਨੇ, ਚਲੋ ਬਾਹਰ ਹੀ ਠੰਡੀਆਂ ਹੋ ਜਾਣਗੀਆਂ, ਫਿਰ ਫਰਿੱਜ 'ਚ ਲਾ ਦਿਓ। ਹਨੇਰੇ ਹੋਏ ਆਉਣਗੇ, ਅੱਜ ਤਾਂ ਹਲੇ ਮੋਟਰ 'ਤੇ ਗਏ ਵੇ ਨੇ, ਅੱਜ ਗਾਹਣ ਕਰਦੇ ਨੇ, ਜਿਹੜੀ ਜੀਰੀ ਰਹਿ ਗਈ ਸੀਗੀ ਉਹ ਲਾਉਂਦੇ ਨੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਸਵੇਰੇ ਮਿਲਾਂਗੇ ਹੁਣ।